ਕਿ ਜੇ ਕੋਈ ਆਪਣੇ ਆਪ ਨੂੰ ਪੰਥਕ ਸਮਝ ਕੇ ਤੇ ਪੰਥਕ ਮਖੌਟਾ ਪਾ ਕੇ ਲੰਮੇ ਸਮੇਂ ਤੋਂ ਸਿੱਖ ਸੰਗਤਾਂ ਨੂੰ ਬੇਵਕੂਫ ਬਣਾ ਰਿਹਾ ਸੀਗਾ, ਪਰ ਅੱਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ, ਜਿਹੜੀ ਆ ਉਹ ਕੋਈ ਮਾਹੌਲ, ਕੋਈ ਸਮਾਂ ਉਸ ਤਰ੍ਹਾਂ ਦਾ ਬਣਿਆ ਤੇ ਉਹਨਾਂ ਸਿੰਘਾਂ ਨੇ ਜਿਹੜੇ ਆ ਵਾ ਉਹ ਸਾਰਾ ਕੁਝ ਸਾਹਮਣੇ ਲਿਆਂਦਾ ਹੈ। ਜਨਤਕ ਤੌਰ ਤੇ ਮੀਡੀਆ ਦੇ ਵਿੱਚ ਲਾਈਵ ਵਿਖਾਇਆ ਗਿਆ ਵਾ ਕਿ ਜਿਹੜੇ ਆਪਣੇ ਆਪ ਨੂੰ ਅਕਾਲੀ ਪੰਥਕ ਸਮਝਦੇ ਸਨ ਤੇ ਉਹਨਾਂ ਨੂੰ ਜਨਤਕ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਸਾਡੇ ਵੱਡਿਆਂ ਦੀਆਂ ਸ਼ਹੀਦੀਆਂ ਹੋਈਆਂ ਤੇ ਜਦੋਂ ਸ਼ਹੀਦੀਆਂ ਹੋਣ ਤੇ ਉਹਨਾਂ ਦੇ ਸਿਰਾਂ ਤੇ ਇਹਦਾ ਨੀਂਹ ਰੱਖੀ ਗਈ ਇਹਦੀ, ਤੇ ਇਹ ਉਹਨਾਂ ਲੋਕਾਂ ਦੇ ਹੱਥ 'ਚ ਆ ਗਈ ਜਿਨ੍ਹਾਂ ਨੇ ਸਿਰਫ ਸਿਰਫ ਪਰਾਵਾ ਤਾਂ ਇਹਨਾਂ ਦਾ ਪੰਥਕ ਵਾਲਾ ਸੀ, ਪਰ ਅੰਦਰ ਜਿਹੜੀ ਇਹਨਾਂ ਦੀ ਉਹ ਨਾਦਰਸ਼ਾਹੀਆਂ ਵਾਲਾ ਜਿਹੜਾ ਇਹਨਾਂ ਦਾ ਅੰਦਰ ਸੋਚ ਇਹਨਾਂ ਦੀ ਉਹ ਸੀਗੀ ਵੀ ਸੁਖਬੀਰ ਜੀ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਚੋਰੀ ਹੋਏ, ਚੋਰੀ ਕਰਨ ਵਾਲਿਆਂ ਬੰਦਿਆਂ ਨੇ ਕੰਧਾਂ ਦੇ ਉੱਤੇ ਪੋਸਟਰ ਲਾ ਕੇ ਲਲਕਾਰਿਆ ਸਿੱਖ ਸੰਗਤਾਂ ਨੂੰ, ਤੇ ਜਦੋਂ ਉਹਨਾਂ ਨੇ ਅੰਗ ਪਾੜ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਗਲੀਆਂ ਤੇ ਨਾਲੀਆਂ 'ਚ ਖਿਲਾਰੇ ਆ, ਉਹਨਾਂ ਨੂੰ ਪਨਾਹ ਦਿੱਤੀ, ਉਹਨਾਂ ਨੂੰ ਤੁਸੀਂ ਬਚਾਇਆ, ਬਚਾਇਆ ਜੇ ਕਿ ਨਹੀਂ? ਤੇ ਸੁਖਬੀਰ ਜੀ ਗਾੜੀਆਂ ਕਹਿੰਦੇ ਆਪਣੇ ਆਪ ਨੂੰ ਪੰਥਕ ਅਕਾਲੀ ਲੀਡਰ ਕਹਿੰਦਾ ਵਾ, ਹਾਂਜੀ। ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਰੋਸ ਆਉਂਦਾ ਵਾ ਤੇ ਉਹ ਰੋਸ ਵਜੋਂ ਉਹਨਾਂ ਦੇ ਪਰਚਾ ਕਰਾਉਣ ਵਾਸਤੇ ਕੋਟਕਪੂਰੇ ਦੇ ਬਹਿਬਲ ਆਣ ਕੇ ਬਹਿੰਦੇ ਆ ਤੇ ਉਹਨਾਂ ਦੇ ਉੱਤੇ ਇਹ ਪੰਥਕ ਅਕਾਲੀ ਸਰਕਾਰ ਦੀ ਪੁਲਿਸ ਗੋਲੀਆਂ ਚਲਾਉਂਦੀ ਆ ਤੇ ਉਹਨਾਂ ਨੂੰ ਸ਼ਹੀਦ ਕਰਦੀ ਆ ਤੇ ਜ਼ਖਮੀ ਕਰਦੀ ਆ। ਤੇ ਜਦੋਂ ਸਿੰਘ ਸਾਹਿਬ ਉਹ ਸਵਾਲ ਕਰਦੇ ਆਂਦੇ ਹਾਂਜੀ। ਕਈ ਜਿਹੜੀਆਂ ਇਤਿਹਾਸਕ ਗੱਲਾਂ ਜਿਹੜੀਆਂ ਵਾ, ਜਿਹੜੀਆਂ ਵੱਡੇ ਵੱਡੇ ਗੁਨਾਹ ਕੀਤੇ ਨੇ, ਬੱਜਰ ਗੁਨਾਹ ਜਿਨ੍ਹਾਂ ਨੂੰ ਕਹਿ ਲਈਏ, ਇਹ ਇਹਨਾਂ ਪੰਥਕ ਆਗੂਆਂ ਨੇ ਕੀਤੇ ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਸੀਗੇ ਕਿ ਇਹ ਕਰਦੇ ਕੁਝ ਆ, ਅੰਦਰ ਇਹਨਾਂ ਦੇ ਕੁਝ ਆ। ਪਰ ਉਦੋਂ ਸੰਗਤਾਂ ਜਿਹੜੀਆਂ ਇਸ ਚੀਜ਼ ਦੇ ਜਿਹੜੇ ਇਹਨਾਂ ਦੇ ਚਿਮਚੇ ਸੀਗੇ, ਜਿਹੜੇ ਇਹਨਾਂ ਦੇ ਚੇਲੇ ਸੀ, ਉਹ ਮੰਨਦੇ ਨਹੀਂ। ਉਹ ਆਂਦੇ ਵੀ ਤੁਸੀਂ ਦੂਜੇ ਆਰਐਸਐਸ ਦੇ ਜੇ, ਤੁਸੀਂ ਕਾਂਗਰਸੀ ਜੇ, ਤੁਸੀਂ ਤਾਂ ਕਰਕੇ ਕਰਦੇ ਜੇ। ਹੁਣ ਸੀਸਾ ਸਾਹਮਣੇ ਆ ਗਿਆ। ਇਹ ਗੁਰੂ ਹਰਗੋਬਿੰਦ ਸਾਹਿਬ ਨੇ ਕਿਰਪਾ ਕੀਤੀ ਉਹਨਾਂ ਸਿੰਘਾਂ ਤੇ। ਨੱਬੇ ਲੱਖ ਦੇ ਇਸ਼ਤਿਹਾਰ, ਸੌਦਾ ਸਾਧ ਨੂੰ ਮਾਫੀ ਦੇਣੀ, ਜਿਹੜੇ ਅਸਥਾਨ ਤੇ ਸਿੰਘ ਸਾਹਿਬ ਬੈਠੇ ਨੇ, ਅਸਥਾਨ ਵਾਲੇ ਸਿੰਘਾਂ ਨੂੰ ਆਪਣੀ ਜੋਰਾ, ਆਪਣੇ ਕਮਰੇ, ਆਪਣੀ ਕੋਠੀ ਬੁਲਾ ਕੇ, ਚੰਡੀਗੜ੍ਹ ਬੁਲਾ ਕੇ, ਗੁਰੂ ਹਰ ਗੁਰਗੋਬਿੰਦ ਸਿੰਘ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਸੇਵਾਦਾਰਾਂ ਨੂੰ ਆਪਣੀ ਕੋਠੀ ਬੁਲਾ ਕੇ ਆਪਣਾ ਫਰਮਾਨ ਜਾਰੀ ਕਰਨਾ ਕਿ ਸੌਦੇ ਸਾਧ ਨੂੰ ਬਿਨਾਂ ਮੰਗਿਆ ਮਾਫੀ ਦਿੱਤੀ ਜਾਵੇ। ਉਹਨਾਂ ਨੂੰ ਬਿਨਾਂ ਮੰਗਿਆ ਮਾਫੀ ਦਿੱਤੀ ਗਈ ਤੇ ਉਹ ਚ ਨੱਬੇ ਹਜ਼ਾਰ ਨੱਬੇ ਲੱਖ ਦੇ ਇਸ਼ਤਿਹਾਰ ਜਿਹੜੇ ਮੀਡੀਆ ਨੂੰ ਦੇ ਕੇ ਤੇ ਉਹ ਪੰਥ ਦਾ ਜਿਹੜਾ ਰੁਪਈਆ ਰੁਪਈਆ ਮੱਥਾ ਗੁਰੂ ਰਾਮਦਾਸ ਦੇ ਦਰ ਤੇ ਸੰਗਤਾਂ ਨੇ ਆਪਣਾ ਦਸਵੰਧ ਦੇ ਰੂਪ 'ਚ ਚੜਾਇਆ ਸੀ, ਉਹ ਉਹ ਖਰਚ ਕੀਤਾ ਗਿਆ। ਉਹ ਵੀ ਜਦੋਂ ਸਾਬਤ ਹੋਈ ਗੱਲ ਤੇ ਪੁੱਛਿਆ ਗਿਆ ਤੇ ਉਹ ਵੀ ਕਿਹਾ ਹਾਂਜੀ ਕੀਤਾ ਹੈ। ਤੇ ਜਦੋਂ ਇਹ ਜਿਹੜੀ ਇਹਨਾਂ ਦੀ ਡਿਊਟੀ ਤੇ ਸਿੰਘਾਂ ਨੇ ਆਪਣੀ ਪੂਰੀ ਕਰਦੀ ਆ ਵੀ ਤੁਹਾਡੇ ਸਾਰਾ ਸਾਹਮਣੇ ਲਿਆਤਾ, ਜਿਹਦੇ ਅੰਦਰ ਵੜ ਕੇ ਦਫ਼ਤਰ ਦੇ ਵਿੱਚ ਇਹ ਫੈਸਲਾ ਲਿਆ ਜਾਂਦਾ ਤੇ ਫੇਰ ਤੇ ਵੇਖੋ ਇਹ ਸਾਨੂੰ ਕਿਸੇ ਗੱਲ ਦਾ ਪਤਾ ਲੱਗਣਾ ਸੀ ਨਹੀਂ ਲੱਗਣਾ। ਅੱਜ ਇੱਕ ਇੱਕ ਵਰਲਡ ਦੇ ਵਿੱਚ ਸਿੱਖਾਂ ਨੂੰ ਤੇ ਦੂਜੇ ਸਾਰੇ ਧਰਮਾਂ ਵਾਲੇ ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਆਹ ਜਿਹੜੇ ਸਿੱਖਾਂ ਦੇ ਨੁਮਾਇੰਦੇ, ਇਹਨਾਂ ਨੇ ਕੀ ਕੀਤਾ। ਆਮ ਲੋਕਾਂ ਨੂੰ ਕੋਹ ਕੋਹ ਕੇ ਮਾਰਨ ਵਾਲੇ ਅਫਸਰ ਬਣਾਏ ਇਹਨਾਂ ਨੇ, ਉਹਨਾਂ ਨੂੰ ਚੰਗੀਆਂ ਕੁਰਸੀਆਂ ਦਿੱਤੀਆਂ, ਉਹਨਾਂ ਨੂੰ ਬਹੁਤ ਪੈਸਾ ਦਿੱਤਾ। ਤੇ ਇਹ ਵੀ ਜਦੋਂ ਸਵਾਲ ਕੀਤਾ ਤੇ ਇਹ ਵੀ ਇਹਨਾਂ ਕਿਹਾ ਹਾਂਜੀ। ਇਹਨਾਂ ਨੂੰ ਇੰਨੀ ਕੁ ਸੇਵਾ ਦੇ ਨਾਲ ਇਹਨਾਂ ਦਾ ਸਰਦਾ ਨਹੀਂ ਸੰਗਤ ਜੀ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਆਪਾਂ ਪੁਰਾਤਨ ਰਾਜੇ ਮਹਾਰਾਜਿਆਂ ਦੀ ਗੱਲ ਆਪਾਂ ਸੁਣਦੇ ਆ ਨਾ, ਪੜ੍ਹਦੇ ਆ, ਤੇ ਉਦੋਂ ਇਹ ਆਉਂਦੀ ਆ ਵੀ ਫਲਾਨੇ ਬੰਦੇ ਨੇ ਇਤਿਹਾਸ ਦੇ ਵਿੱਚ ਉਹਨੇ ਗੁਨਾਹ ਕੀਤਾ ਕਿ ਉਹਨੂੰ ਦੇਸ਼ ਨਿਕਾਲਾ ਦਿੱਤਾ ਹੈ, ਦੇਸ਼ ਨਿਕਾਲਾ ਦਿੱਤਾ ਜਾਂਦਾ ਹੈ। ਇਹ ਬੰਦੇ ਤੇ ਦੇਸ਼ ਨਿਕਾਲਾ ਦੇਣ ਵਾਲੇ ਆ, ਇਹ ਪੰਜਾਬ 'ਚ ਰਹਿਣ ਰਹਿਣ ਯੋਗ ਨਹੀਂਗੇ, ਇਹਨਾਂ ਨੂੰ ਤੇ ਕੱਢ ਦੇਣਾ ਚਾਹੀਦਾ ਇੱਥੋਂ। ਜਿੰਨੇ ਉਦੋਂ ਮੰਤਰੀ ਸੀਗੇ, ਜਿਹੜੇ ਜਿਹੜੇ ਵਿੱਚ ਦੋਸ਼ੀ ਆ, ਇਹਨਾਂ ਦਾ ਬਾਈਕਾਟ ਸਿੱਖ ਸੰਗਤਾਂ ਨੂੰ ਕਰਨਾ ਚਾਹੀਦਾ। ਸਿੱਖ ਸੰਗਤਾਂ ਇਹਨਾਂ ਦਾ ਬਾਈਕਾਟ ਕਰਕੇ ਤੇ ਇਹਨਾਂ ਨੂੰ ਮੂੰਹ ਨਾ ਲਾਉਣ। ਸਾਡਾ ਗੁਰੂ ਗ੍ਰੰਥ ਸਾਹਿਬ ਤੋਂ ਅਗਾੜੀ ਜਿਹੜਾ ਵਾ ਉਹ ਕੁਛ ਨਹੀਂ ਹੈਗਾ, ਸਾਡਾ ਅਗਾੜੀ ਜਾ ਰਿਹਾ।
ਕੱਲੀਆਂ ਹਾਨੀਆਂ ਗੁਰਦੁਆਰਾ ਸਾਹਿਬ ਬਣਾਇਆ ਜਾਂ ਬਿਲਡਿੰਗਾਂ ਬਣਾਇਆ ਜਾਂ ਸੜਕਾਂ ਬਣਾਇਆ, ਸਾਡਾ ਧਰਮ ਪਰਿਵਰਤਨ ਨਹੀਂ ਰੁਕਣਾ। ਇਹ ਸਵਾਲ ਤੇ ਆਉਂਦਾ ਵੀ ਜਦੋਂ ਕਿੰਤੂ ਪਰੰਤੂ ਕਰਦੇ, ਆਪ ਦੱਸਣ ਨਾ ਵੀ ਅਸੀਂ ਕਿੰਨੇ ਪਰਿਵਾਰਾਂ ਦਾ ਇਹ ਸਹੂਲਤ ਕੀਤੀ ਆ, ਕਿੰਨੇ ਪਰਿਵਾਰਾਂ ਨੂੰ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ ਸਰਵਉੱਚ ਅਦਾਲਤ ਸ੍ਰੀ ਅਕਾਲ ਸਾਹਿਬ ਤੋਂ ਪੰਜ ਸਿੰਘ ਸਾਹਿਬਾਂ ਵੱਲੋਂ ਇੱਕ ਫੈਸਲਾ ਲਿਆ ਗਿਆ ਸੀ, ਜਿਹੜਾ ਕਿ ਰਹਿੰਦੀ ਦੁਨੀਆ ਤੱਕ ਉਹ ਫੈਸਲਾ ਜਿਹੜਾ ਵਾ ਯਾਦ ਕੀਤਾ ਜਾਊਗਾ ਵੀ ਕਿਸੇ ਸਿੰਘ ਸਾਹਿਬਾਂ ਨੇ ਸ੍ਰੀ ਅਕਾਲ ਸਾਹਿਬ ਤੇ ਖਲੋ ਕੇ ਜਿਹੜੇ ਵਜ਼ੀਰ ਅਤੇ ਜਿਹੜੇ ਉਸ ਟਾਈਮ ਤੇ ਹਾਕਮ ਸਨ ਉਹਨਾਂ ਨੂੰ ਸਜ਼ਾ ਸੁਣਾਈ ਆ। ਬੜਾ ਵੱਡਾ ਫੈਸਲਾ, ਇਤਿਹਾਸਕ ਫੈਸਲਾ ਸੁਣਾਇਆ ਗਿਆ, ਜਿਹਦੇ ਵਿੱਚ ਸਜ਼ਾਵਾਂ ਵੀ ਹੋਈਆਂ, ਤਨਖਾਹਾਂ ਵੀ ਲਈ ਗਈਆਂ ਵਾ, ਜਿਸ ਨਾਲ ਜਿਹੜਾ ਇਹ ਜਿਹੜਾ ਫੈਸਲਾ ਕੱਲ ਸਾਰਾ ਲਾਈਵ ਹੋਇਆ ਵਾ ਸੋਸ਼ਲ ਮੀਡੀਆ ਤੋਂ ਤੇ ਸਿੱਖ ਸੰਗਤ ਨੇ ਪੂਰਾ ਦੇਖਿਆ ਵਾ। ਉਹ ਫੈਸਲੇ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਜਿਹੜੀ ਕਮੇਟੀ ਆ ਜਾਂ ਸ਼੍ਰੋਮਣੀ ਅਕਾਲੀ ਦਲ, ਇਹਦੇ ਵਾਸਤੇ ਕਿੰਨੀ ਕੁ ਲਾਹੇਵੰਦ ਰਹੇਗਾ? ਕੀ ਇਸ ਨਾਲ ਸਿੱਖ ਸੰਗਤ ਖੁਸ਼ ਨੇ? ਕੀ ਸਿੱਖ ਸੰਗਤ ਵਾਸਤੇ ਇਹਨਾਂ ਦੇ ਚੀਜ਼ਾਂ ਨਾਲ ਕੋਈ ਪ੍ਰਭਾਵ ਪਏਗਾ ਨਹੀਂ ਪਏਗਾ? ਇਹ ਸਾਰੀ ਗੱਲਾਂ ਸਾਂਝੀਆਂ ਕਰਨਾ ਸਾਡੇ ਨਾਲ ਇਸ ਟਾਈਮ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਦਰਸ਼ਨ ਸਿੰਘ ਸੋਹਲ ਸਾਡੇ ਨਾਲ ਮੌਜੂਦ ਨੇ। ਆਓ ਉਹਨਾਂ ਸਵਾਗਤ ਕਰਦੇ ਹਾਂ ਤੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਉਹ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਕਿਸ ਤਰ੍ਹਾਂ ਦੇਖਦੇ ਹੋ ਜੀ, ਕੱਲ ਇੱਕ ਇਤਿਹਾਸਕ ਫੈਸਲਾ ਸ੍ਰੀ ਗੁਰੂ ਸ੍ਰੀ ਅਕਾਲ ਸਾਹਿਬ ਤੋਂ ਹੋਇਆ ਜੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਜਿਹੜਾ ਬੜੀ ਲੰਮੇ ਸਮੇਂ ਤੋਂ ਵੇਟ ਕਰਦੇ ਆਉਂਦੇ ਸੀ ਸਿੱਖ ਸੰਗਤਾਂ, ਉਹ ਫੈਸਲਾ ਜਿਹੜਾ ਵਾ ਕੱਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਤਖਤ ਤੋਂ ਲਿਆ ਗਿਆ ਤੇ ਬਹੁਤ ਵੱਡਾ ਫੈਸਲਾ ਲਿਆ ਗਿਆ। ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਵੀ ਇਹ ਪਤਾ ਲੱਗੂਗਾ ਕਿ ਜੇ ਕੋਈ ਆਪਣੇ ਆਪ ਨੂੰ ਪੰਥਕ ਸਮਝ ਕੇ ਤੇ ਪੰਥਕ ਮਖੌਟਾ ਪਾ ਕੇ ਲੰਮੇ ਸਮੇਂ ਤੋਂ ਸਿੱਖ ਸੰਗਤਾਂ ਨੂੰ ਬੇਵਕੂਫ ਬਣਾ ਰਿਹਾ ਸੀਗਾ, ਪਰ ਅੱਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ, ਜਿਹੜੀ ਆ ਉਹ ਕੋਈ ਮਾਹੌਲ, ਕੋਈ ਸਮਾਂ ਉਸ ਤਰ੍ਹਾਂ ਦਾ ਬਣਿਆ ਤੇ ਉਹਨਾਂ ਸਿੰਘਾਂ ਨੇ ਜਿਹੜੇ ਆ ਵਾ ਉਹ ਸਾਰਾ ਕੁਝ ਸਾਹਮਣੇ ਲਿਆਂਦਾ ਹੈ ਤੇ ਸਾਹਮਣੇ ਲਿਆ ਕੇ ਵੀ ਜਿਹੜਾ ਵਾ ਉਹ ਜਨਤਕ ਤੌਰ ਤੇ ਮੀਡੀਆ ਦੇ ਵਿੱਚ ਲਾਈਵ ਵਿਖਾਇਆ ਗਿਆ ਵਾ ਕਿ ਜਿਹੜੇ ਆਪਣੇ ਆਪ ਨੂੰ ਅਕਾਲੀ ਪੰਥਕ ਸਮਝਦੇ ਸਨ ਤੇ ਉਹਨਾਂ ਨੂੰ ਜਨਤਕ ਕੀਤਾ ਹੈ। ਜਨਤਕ ਕਰਕੇ ਦੱਸਿਆ ਹੈ ਕਿ ਜਿਹੜੀ ਵੇਖੋ, ਮੈਂ ਆਪ ਜੀ ਨਾਲ ਇਹ ਗੱਲ ਕਰਨੀ ਚਾਹੁੰਦਾ ਕਿ ਉੱਨੀ ਸੌ ਵੀਹ ਤੋਂ ਲੈ ਕੇ ਜਿਹੜੀ ਇਹ ਜਥੇਬੰਦੀ ਸੀਗੀ, ਪੰਥਕ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਸਾਡੇ ਵੱਡਿਆਂ ਦੀਆਂ ਸ਼ਹੀਦੀਆਂ ਹੋਈਆਂ ਤੇ ਜਦੋਂ ਸ਼ਹੀਦੀਆਂ ਹੋਣ ਤੇ ਉਹਨਾਂ ਦੇ ਸਿਰਾਂ ਤੇ ਇਹਦਾ ਨੀਂਹ ਰੱਖੀ ਗਈ ਇਹਦੀ, ਤੇ ਇਹ ਉਹਨਾਂ ਲੋਕਾਂ ਦੇ ਹੱਥ 'ਚ ਆ ਗਈ ਜਿਨ੍ਹਾਂ ਨੇ ਸਿਰਫ ਸਿਰਫ ਪਰਾਵਾ ਤਾਂ ਇਹਨਾਂ ਦਾ ਪੰਥਕ ਵਾਲਾ ਸੀ, ਪਰ ਅੰਦਰ ਜਿਹੜੀ ਇਹਨਾਂ ਦੀ ਉਹ ਨਾਦਰਸ਼ਾਹੀਆਂ ਵਾਲਾ ਜਿਹੜਾ ਇਹਨਾਂ ਦਾ ਅੰਦਰ ਸੋਚ ਇਹਨਾਂ ਦੀ ਉਹ ਸੀਗੀ। ਤੇ ਇਹਨਾਂ ਐਡਾ ਵੱਡਾ ਨੁਕਸਾਨ ਕੀਤਾ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਸਿੰਘ ਸਾਹਿਬ ਸਵਾਲ ਕਰਦੇ ਇਹਨਾਂ ਨੂੰ ਪੁੱਛਦੇ ਆ ਵੀ ਸੁਖਬੀਰ ਜੀ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਚੋਰੀ ਹੋਏ, ਚੋਰੀ ਕਰਨ ਵਾਲਿਆਂ ਬੰਦਿਆਂ ਨੇ ਕੰਧਾਂ ਦੇ ਉੱਤੇ ਪੋਸਟਰ ਲਾ ਕੇ ਲਲਕਾਰਿਆ ਸਿੱਖ ਸੰਗਤਾਂ ਨੂੰ, ਤੇ ਜਦੋਂ ਉਹਨਾਂ ਨੇ ਅੰਗ ਪਾੜ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਗਲੀਆਂ ਤੇ ਨਾਲੀਆਂ 'ਚ ਖਿਲਾਰੇ ਆ, ਉਹਨਾਂ ਨੂੰ ਪਨਾਹ ਦਿੱਤੀ, ਉਹਨਾਂ ਨੂੰ ਤੁਸੀਂ ਬਚਾਇਆ, ਬਚਾਇਆ ਜੇ ਕਿ ਨਹੀਂ? ਤੇ ਸੁਖਬੀਰ ਜੀ ਗਾੜੀਓਂ ਕਹਿੰਦੇ ਆਪਣੇ ਆਪ ਨੂੰ ਪੰਥਕ ਅਕਾਲੀ ਲੀਡਰ ਕਹਿੰਦਾ ਵਾ, ਹਾਂਜੀ ਵੇਖੋ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੀ ਪੰਥ ਦੀ ਰਾਖੀ ਕਰਨ ਵਾਲਾ ਬੰਦਾ ਇਹ ਗੱਲ ਕਹਿੰਦਾ ਹਾਂਜੀ ਕੀਤਾ ਏ। ਤੇ ਉਦੋਂ ਗਾੜਲੇ ਬੰਨੇ ਆ ਜਾਂਦੀ ਆ ਗੱਲ, ਜਦੋਂ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਰੋਸ ਆਉਂਦਾ ਵਾ ਤੇ ਉਹ ਰੋਸ ਵਜੋਂ ਉਹਨਾਂ ਦੇ ਪਰਚਾ ਕਰਾਉਣ ਵਾਸਤੇ ਕੋਟਕਪੂਰੇ ਤੇ ਬਹਿਬਲ ਆਣ ਕੇ ਬਹਿੰਦੇ ਆ ਤੇ ਉਹਨਾਂ ਦੇ ਉੱਤੇ ਇਹ ਪੰਥਕ ਅਕਾਲੀ ਸਰਕਾਰ ਦੀ ਪੁਲਿਸ ਗੋਲੀਆਂ ਚਲਾਉਂਦੀ ਆ ਤੇ ਉਹਨਾਂ ਨੂੰ ਸ਼ਹੀਦ ਕਰਦੀ ਆ ਤੇ ਜ਼ਖਮੀ ਕਰਦੀ ਆ। ਤੇ ਜਦੋਂ ਸਿੰਘ ਸਾਹਿਬ ਉਹ ਸਵਾਲ ਕਰਦੇ ਆਂਦੇ ਹਾਂਜੀ ਉਹ ਵੀ ਕੀਤਾ ਹੈ। ਕਈ ਜਿਹੜੀਆਂ ਇਤਿਹਾਸਕ ਗੱਲਾਂ ਜਿਹੜੀਆਂ ਵਾ, ਜਿਹੜੀਆਂ ਵੱਡੇ ਵੱਡੇ ਗੁਨਾਹ ਕੀਤੇ ਨੇ, ਬੱਜਰ ਗੁਨਾਹ ਜਿਨ੍ਹਾਂ ਨੂੰ ਕਹਿ ਲਈਏ, ਇਹ ਇਹਨਾਂ ਪੰਥਕ ਆਗੂਆਂ ਨੇ ਕੀਤੇ ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਸੀਗੇ। ਅਸੀਂ ਤਾਂ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆਉਣੇ ਸਾਂ ਕਿ ਇਹ ਕਰਦੇ ਕੁਝ ਆ, ਅੰਦਰ ਇਹਨਾਂ ਦੇ ਕੁਝ ਆ, ਪਰ ਉਦੋਂ ਸੰਗਤਾਂ ਜਿਹੜੀਆਂ ਇਸ ਚੀਜ਼ ਦੇ ਜਿਹੜੇ ਇਹਨਾਂ ਦੇ ਚਿਮਚੇ ਸੀਗੇ, ਜਿਹੜੇ ਇਹਨਾਂ ਦੇ ਚੇਲੇ ਸੀ, ਉਹ ਮੰਨਦੇ ਨਹੀਂ। ਉਹ ਆਂਦੇ ਵੀ ਤੁਸੀਂ ਦੂਜੇ ਆਰ ਐਸ ਐਸ ਦੇ ਜੇ, ਤੁਸੀਂ ਕਾਂਗਰਸੀ ਜੇ, ਤੁਸੀਂ ਤਾਂ ਕਰਕੇ ਕਰਦੇ ਜੇ। ਹੁਣ ਸੀਸਾ ਸਾਹਮਣੇ ਆ ਗਿਆ। ਇਹ ਗੁਰੂ ਹਰਗੋਬਿੰਦ ਸਾਹਿਬ ਨੇ ਕਿਰਪਾ ਕੀਤੀ ਉਹਨਾਂ ਸਿੰਘਾਂ ਤੇ, ਤੇ ਜਿਨ੍ਹਾਂ ਨੇ ਜਨਤਕ ਤੌਰ ਤੇ ਕਰਤਾ। ਤੇ ਇਹ ਬਹੁਤ ਵੱਡਾ ਜਿਹੜਾ ਉਹ ਇਤਿਹਾਸਕ ਫੈਸਲਾ ਹੋਇਆ। ਤੇ ਇਹਨਾਂ ਨੂੰ ਸਿੱਖ ਸੰਗਤਾਂ ਨੂੰ ਜਿਹੜਾ ਵੇਖੋ ਇੱਕ ਬੜੀ ਵੱਡੀ ਗੱਲ ਐਂਡ ਵਾਲੇ ਤੇ ਕਹੀ ਆ ਕਿ ਨੱਬੇ ਲੱਖ ਦੇ ਇਸ਼ਤਿਹਾਰ ਸੌਦਾ ਸਾਧ ਨੂੰ ਮਾਫੀ ਦੇਣੀ, ਜਿਹੜੇ ਅਸਥਾਨ ਤੇ ਸਿੰਘ ਸਾਹਿਬ ਬੈਠੇ ਨੇ, ਅਸਥਾਨ ਵਾਲੇ ਸਿੰਘਾਂ ਨੂੰ ਆਪਣੀ ਜੋਰਾ, ਆਪਣੇ ਕਮਰੇ, ਆਪਣੀ ਕੋਠੀ ਬੁਲਾ ਕੇ, ਚੰਡੀਗੜ੍ਹ ਬੁਲਾ ਕੇ ਗੁਰੂ ਹਰ ਗੁਰਗੋਬਿੰਦ ਸਿੰਘ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਸੇਵਾਦਾਰਾਂ ਨੂੰ ਆਪਣੀ ਕੋਠੀ ਬੁਲਾ ਕੇ ਆਪਣਾ ਫਰਮਾਨ ਜਾਰੀ ਕਰਨਾ ਕਿ ਸੌਦੇ ਸਾਧ ਨੂੰ ਬਿਨਾਂ ਮੰਗਿਆ ਮਾਫੀ ਦਿੱਤੀ ਜਾਵੇ। ਉਹਨਾਂ ਨੂੰ ਬਿਨਾਂ ਮੰਗਿਆ ਮਾਫੀ ਦਿੱਤੀ ਗਈ ਤੇ ਉਹ ਚ ਨੱਬੇ ਹਜ਼ਾਰ ਨੱਬੇ ਲੱਖ ਦੇ ਇਸ਼ਤਿਹਾਰ ਜਿਹੜੇ ਮੀਡੀਆ ਨੂੰ ਦੇ ਕੇ ਤੇ ਉਹ ਪੰਥ ਦਾ ਜਿਹੜਾ ਰੁਪਈਆ ਰੁਪਈਆ ਮੱਥਾ ਗੁਰੂ ਰਾਮਦਾਸ ਦੇ ਦਰ ਤੇ ਸੰਗਤਾਂ ਨੇ ਆਪਣਾ ਦਸਵੰਧ ਦੇ ਰੂਪ 'ਚ ਚੜਾਇਆ ਸੀ, ਉਹ ਉਹ ਖਰਚ ਕੀਤਾ ਗਿਆ। ਉਹ ਵੀ ਜਦੋਂ ਸਾਬਤ ਹੋਈ ਗੱਲ ਤੇ ਪੁੱਛਿਆ ਗਿਆ ਤੇ ਉਹ ਵੀ ਕਿਹਾ ਹਾਂਜੀ ਕੀਤਾ ਹੈ। ਤੇ ਸਿੱਖ ਸੰਗਤਾਂ ਨੂੰ ਮੈਂ ਇਹੀ ਬੇਨਤੀ ਕਰਦਾ ਵਾਂ ਵੀ ਵੇਖੋ ਹੁਣ ਕੋਈ ਪਰਦਾ ਤਾਂ ਨਹੀਂ ਰਹਿ ਗਿਆ।
ਹੁਣ ਤੇ ਕੋਈ ਨਹੀਂ ਗੱਲ ਰਹਿ ਗਈ। ਤੇ ਜਦੋਂ ਇਹ ਜਿਹੜੀ ਇਹਨਾਂ ਦੀ ਡਿਊਟੀ ਤੇ ਸਿੰਘਾਂ ਨੇ ਆਪਣੀ ਪੂਰੀ ਕਰਤੀ ਆ ਵੀ ਤੁਹਾਡੇ ਸਾਰਾ ਸਾਹਮਣੇ ਲਿਆਤਾ, ਜੇ ਇਹਦੇ ਅੰਦਰ ਵੜ ਕੇ ਦਫ਼ਤਰ ਦੇ ਵਿੱਚ ਇਹ ਫੈਸਲਾ ਲਿਆ ਜਾਂਦਾ ਤੇ ਫੇਰ ਤੇ ਵੇਖੋ ਇਹ ਸਾਨੂੰ ਕਿਸੇ ਗੱਲ ਦਾ ਪਤਾ ਲੱਗਣਾ ਸੀ, ਨਹੀਂ ਲੱਗਣਾ। ਅੱਜ ਇਹ ਇੱਕ ਵਰਲਡ ਦੇ ਵਿੱਚ ਸਿੱਖਾਂ ਨੂੰ ਤੇ ਦੂਜੇ ਸਾਰੇ ਧਰਮਾਂ ਵਾਲੇ ਲੋਕਾਂ ਨੂੰ ਵੀ ਇਹ ਪਤਾ ਲੱਗ ਗਿਆ ਵੀ ਆਹ ਜਿਹੜੇ ਸਿੱਖਾਂ ਦੇ ਨੁਮਾਇੰਦੇ ਇਹਨਾਂ ਨੇ ਕੀ ਕੀਤਾ ਤੇ ਮੰਨ ਲਿਆ। ਇਹ ਜਨਤਕ ਤੌਰ ਤੇ ਬੜੀ ਵੱਡੀ ਜਿਹੜੀ ਗੱਲ ਹੋਈ ਆ ਤੇ ਜਨਤਕ ਤੌਰ ਤੇ ਬੜਾ ਵੱਡਾ ਫੈਸਲਾ ਆਇਆ, ਆਉਣ ਵਾਲੀਆਂ ਪੀੜ੍ਹੀਆਂ ਤੱਕ ਰਹੂਗਾ, ਇਹ ਮਿਟਣਾ ਨਹੀਂ। ਤੇ ਜਿਹੜੀ ਗੱਲ ਆਪਣੀ ਇਹ ਜਿਸ ਤਰ੍ਹਾਂ ਇਹਨਾਂ ਨੇ ਜੋ ਇਹ ਕੀਤਾ, ਜੋ ਸੇਵਾ ਲੱਗ ਗਈ ਇਹਨਾਂ ਨੂੰ, ਚਲੋ ਉਹਨਾਂ ਨੇ ਸਿੰਘ ਸਾਹਿਬਾਂ ਨੂੰ ਆਪਣੀ ਮਾਨ ਮਰਜ਼ਾਦਾ ਦਾ, ਉੱਥੋਂ ਦਾ ਸਿਸਟਮ ਦਾ ਪਤਾ ਵੀ ਕਿੰਨੀ ਉਹਨਾਂ ਨੂੰ ਕਿਵੇਂ ਲਾ ਸਕਦੇ ਸੀ, ਪਰ ਸਾਡੀ ਸਮਝ ਮੁਤਾਬਕ ਜੋ ਹੋਇਆ ਕਿ ਇਹਨਾਂ ਬੜੇ ਵੱਡੇ ਵੱਡੇ ਬੱਜਰ ਗੁਨਾਹ ਕੀਤੇ ਨੇ। ਜੇਕਰ ਆਮ ਲੋਕਾਂ ਨੂੰ ਕੋਹ ਕੋਹ ਕੇ ਮਾਰਨ ਵਾਲੇ ਅਫਸਰ ਬਣਾਏ ਇਹਨਾਂ ਨੇ, ਉਹਨਾਂ ਨੂੰ ਚੰਗੀਆਂ ਕੁਰਸੀਆਂ ਦਿੱਤੀਆਂ, ਉਹਨਾਂ ਨੂੰ ਬਹੁਤ ਪੈਸਾ ਦਿੱਤਾ, ਤੇ ਇਹ ਵੀ ਜਦੋਂ ਸਵਾਲ ਕੀਤਾ ਤੇ ਇਹ ਵੀ ਇਹਨਾਂ ਕਿਹਾ ਹਾਂਜੀ ਕੀਤਾ ਹੈ, ਪਰ ਇਹਨਾਂ ਨੇ ਗੁਨਾਹ ਕੀਤਾ ਹੈ, ਬੱਜਰ ਗੁਨਾਹ ਕੀਤਾ। ਇਹਨਾਂ ਨੂੰ ਇੰਨੀ ਕੁ ਸੇਵਾ ਦੇ ਨਾਲ ਇਹਨਾਂ ਦਾ ਸਰਦਾ ਨਹੀਂ। ਸੰਗਤ ਜੀ, ਸਿੰਘ ਸਾਹਿਬਾਂ ਨੇ ਆਪਣੀ ਡਿਊਟੀ ਨਿਭਾਤੀ ਆ। ਹੁਣ ਸਿੱਖ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵੀ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਆਪਾਂ ਪੁਰਾਤਨ ਰਾਜੇ ਮਹਾਰਾਜਿਆਂ ਦੀ ਗੱਲ ਆਪਾਂ ਸੁਣਦੇ ਆ ਨਾ, ਪੜ੍ਹਦੇ ਆ, ਤੇ ਉਦੋਂ ਇਹ ਆਉਂਦੀ ਆ ਵੀ ਫਲਾਨੇ ਬੰਦੇ ਨੇ ਇਤਿਹਾਸ ਦੇ ਵਿੱਚ ਉਹਨੇ ਗੁਨਾਹ ਕੀਤਾ ਤੇ ਉਹਨੂੰ ਦੇਸ਼ ਨਿਕਾਲਾ ਦਿੱਤਾ ਹੈ, ਦੇਸ਼ ਨਿਕਾਲਾ ਦਿੱਤਾ ਜਾਂਦਾ ਹੈ। ਇਹ ਬੰਦੇ ਤੇ ਦੇਸ਼ ਨਿਕਾਲਾ ਦੇਣ ਵਾਲੇ ਆ, ਇਹ ਪੰਜਾਬ 'ਚ ਰਹਿਣ ਰਹਿਣ ਯੋਗ ਨਹੀਂਗੇ, ਇਹਨਾਂ ਨੂੰ ਤੇ ਕੱਢ ਦੇਣਾ ਚਾਹੀਦਾ ਇੱਥੋਂ। ਤੇ ਇਹਨਾਂ ਨੂੰ ਹੁਣ ਮੂੰਹ ਨਹੀਂ ਲਾਉਣਾ ਚਾਹੀਦਾ, ਇਹਨਾਂ ਨੂੰ ਤੇ ਕਿਤੇ ਪੰਚਾਇਤ ਦੇ ਮੈਂਬਰ ਵੀ ਨਾ ਬਣਾਓ, ਇਹਨਾਂ ਨੂੰ ਐਮਐਲਏ ਤੇ ਦੂਰ ਦੀ ਗੱਲ ਆ, ਇਹਨਾਂ ਨੂੰ ਸਰਪੰਚ ਵੀ ਨਾ ਬਣਾਓ। ਜਿੰਨੇ ਉੱਥੇ ਬੰਦੇ ਕੱਲ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਜਿੰਨੇ ਉਦੋਂ ਮੰਤਰੀ ਸੀਗੇ, ਜਿਹੜੇ ਜਿਹੜੇ ਵਿੱਚ ਦੋਸ਼ੀ ਆ, ਇਹਨਾਂ ਦਾ ਬਾਈਕਾਟ ਸਿੱਖ ਸੰਗਤਾਂ ਨੂੰ ਕਰਨਾ ਚਾਹੀਦਾ। ਸਿੱਖ ਸੰਗਤਾਂ ਇਹਨਾਂ ਦਾ ਬਾਈਕਾਟ ਕਰਕੇ ਤੇ ਇਹਨਾਂ ਨੂੰ ਮੂੰਹ ਨਾ ਲਾਉਣ, ਇਹਨਾਂ ਨੂੰ ਅਹਿਸਾਸ ਹੋਵੇ ਤੇ ਤੁਹਾਡੀਆਂ ਸਿੱਖ ਸੰਗਤਾਂ ਦਾ ਜਿਹੜਾ ਨਾ, ਤੇ ਜਿਹੜੇ ਦੂਜੇ ਧਰਮ ਵੀ ਤੁਹਾਡੇ ਵੱਲ ਵੇਖਣਗੇ ਵੀ ਜੇ ਕੋਈ ਧਰਮ ਦੇ ਵਿੱਚ, ਸਿੱਖਾਂ ਦੇ ਧਰਮ ਦੇ ਵਿੱਚ ਕੋਈ ਗੁਨਾਹ ਕਰਦਾ, ਇਹ ਉਹਨੂੰ ਮੂੰਹ ਨਹੀਂ ਲਾਉਂਦੇ। ਇਹ ਨਹੀਂ ਮੂੰਹ ਲਾਉਣਾ ਚਾਹੀਦਾ ਤੇ ਇਹਨਾਂ ਦਾ ਬਾਈਕਾਟ, ਆਮ ਲੋਕਾਂ ਵਾਂਗੂ ਇਹ ਤੁਰੇ ਫਿਰਨ ਤੇ ਇਹਨਾਂ ਨੂੰ ਤੇ ਕਵਾਉਣਾ ਨਹੀਂ ਚਾਹੀਦਾ ਇਹੋ ਜਿਹੇ ਬੰਦਿਆਂ ਨੂੰ, ਜਿੱਡੇ ਵੱਡੇ ਇਹਨਾਂ ਨੇ ਗੁਨਾਹ ਕੀਤੇ ਆ। ਕਿਉਂਕਿ ਮੱਕਿਓਂ ਗਾਂ ਜਾੜ ਜਿਸ ਤਰ੍ਹਾਂ ਮੁਸਲਮਾਨ ਵਾਸਤੇ ਆ, ਸਾਡਾ ਗੁਰੂ ਗ੍ਰੰਥ ਸਾਹਿਬ ਤੋਂ ਗਾੜੀ ਜਿਹੜਾ ਵਾ ਉਹ ਕੁਛ ਨਹੀਂ ਹੈਗਾ, ਸਾਡਾ ਗਾੜੀ ਜਾੜ ਆ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਚੁੱਕ ਕੇ ਬੰਦਿਆਂ ਨੇ ਤੇ ਚੈਲੰਜ ਕਰਤਾ ਸਿੱਖ ਕੌਮ ਨੂੰ ਇਸ਼ਤਿਹਾਰ ਲਾ ਕੇ, ਤੇ ਉਦੋਂ ਬਾਅਦ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਗਲੀਆਂ ਤੇ ਨਾਲੀਆਂ 'ਚ ਖਿਲਾਰ ਦਿੱਤੇ, ਤੇ ਉਹਨਾਂ ਬੰਦਿਆਂ ਦੀ ਪਨਾਹ ਪੁਸ਼ਤ ਪਨਾਹੀ ਕਰਨੀ, ਉਹਨਾਂ ਨੂੰ ਬਚਾਉਣਾ, ਤੇ ਜਿਹੜੇ ਬੰਦੇ ਮੰਨ ਲਓ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਨ ਵਾਲੇ ਹੋਣ ਤੇ ਉਹਨਾਂ ਦੇ ਗੋਲੀਆਂ ਚਲਾਉਣੀਆਂ, ਇਹਦੋਂ ਵੱਡਾ ਗੁਨਾਹ ਜਿਹੜਾ ਹੋਰ ਕੀ ਹੋ ਸਕਦਾ। ਤੇ ਸਿੱਖ ਸੰਗਤਾਂ ਨੂੰ ਜਿਹੜੀਆਂ ਉਹ ਸੁਚੇਤ ਹੋਣਾ ਚਾਹੀਦਾ ਤੇ ਇਹਨਾਂ ਦਾ ਬਾਈਕਾਟ ਪੂਰੇ ਤੌਰ ਤੇ ਕਰਕੇ ਇਹਨਾਂ ਨਾਲ ਕੋਈ ਸਾਂਝ ਨਹੀਂ ਰੱਖਣੀ ਚਾਹੀਦੀ।
ਭਾਈ ਸਾਹਿਬ, ਜਦੋਂ ਕੁੰਵਰ ਵਿਜੇ ਪ੍ਰਤਾਪ ਨੇ ਇੱਕ ਰਿਪੋਰਟ ਪੇਸ਼ ਕੀਤੀ ਸੀ ਵੀ ਜਿਹਦੇ 'ਚ ਦੱਸਿਆ ਵੀ ਜਿਹੜਾ ਬਰਗਾੜੀ ਕਾਂਡ ਹੋਇਆ, ਜਿਹੜਾ ਬਹਿਬਲ ਕਲਾਂ ਕਾਂਡ ਹੋਇਆ, ਉਹਦੇ ਵਿੱਚ ਜਿਹੜੇ ਦੋਸ਼ੀ ਪਾਏ ਗਏ ਵੀ ਇਹ ਪਾਏ ਗਏ ਆ। ਉਦੋਂ ਜਿਹੜੇ ਅਕਾਲੀ ਲੀਡਰ ਸੀ ਉਹਨਾਂ ਨੇ ਹਾ ਦਾ ਨਾਅਰਾ ਮਾਰਿਆ ਵੀ ਨਹੀਂ, ਇਹ ਜਿਹੜੇ ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਇਹ ਝੂਠੀ ਆ, ਇਹ ਸਕ੍ਰਿਪਟ ਰਾਈਟਰ ਆ ਜਾਂ ਇਹਨੂੰ ਸਰਕਾਰ ਵੱਲੋਂ ਮਤਲਬ ਦਬਾਅ ਪਾ ਕੇ ਬਣਾਈ ਗਈ ਆ। ਤੇ ਹੁਣ ਜਿਹੜੀ ਜਿਹੜੀ ਜਨਤਕ ਹੀ ਹੋ ਗਈ ਆ, ਤੇ ਹੁਣ ਕੀ ਲੱਗਦਾ ਵੀ ਜਿਹੜੇ ਉਹ ਅਕਾਲੀ ਲੀਡਰ ਜਿਹੜੇ ਬੋਲਦੇ ਸਨ ਕਿ ਉਹਨਾਂ ਨੂੰ ਕ- ਕਿੰਨੇ ਕੁ ਲ- ਲੱਗਦਾ ਉਹ ਸਾਹਮਣੇ ਸੱਚਾਈ ਆਈ ਉਹਨਾਂ ਦੀ?
ਬਿਲਕੁਲ ਭਾਈ ਸਾਹਿਬ ਜੀ, ਹੁਣ ਤੇ ਕੋਈ ਗੁੰਜਾਇਸ਼ ਹੀ ਨਹੀਂ ਰਹਿ ਗਈ। ਇੱਕ ਤੇ ਹੈਗੀ ਸੀ ਜਿੱਦਣ ਕੰਵਰ ਵਿਜੇ ਪ੍ਰਤਾਪ ਜੀ ਨੇ ਰਿਪੋਰਟ ਸਾਰੀ ਉਹਨੇ ਮਿਹਨਤ ਕਰਕੇ ਕੱਲਾ ਕੱਲਾ ਤੱਥ ਜਿਹੜਾ ਉਹਨੇ ਸਾਹਮਣੇ ਲਿਆ ਕੇ ਇਹ ਗੱਲ ਕਹੀ ਸੀ ਨਾ ਕਿ ਇਹ ਬੰਦੇ ਦੋਸ਼ੀ ਆ ਤੇ ਇਹ ਗੁਨਾਹਗਾਰ ਆ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਉਦਣ ਜਿਹੜੇ ਇਹਨਾਂ ਦੇ ਜਿੰਨੇ ਚਿਮਚੇ ਆ, ਚੇਲੇ ਚਾਕੜੇ ਆ, ਉਦਣ ਉਹ ਕੰਵਰ ਵਿਜੇ ਪ੍ਰਤਾਪ ਨੂੰ ਏਜੰਸੀਆਂ ਦਾ, ਆਰ ਐਸ ਐਸ ਦਾ, ਦੂਜਾ ਤੀਜਾ ਦੱਸਦੇ ਸੀ। ਪਰ ਹੁਣ ਕਿਹਨੂੰ ਦੱਸੋਗੇ? ਹੁਣ ਤੇ ਉਹ ਆਪਣੇ ਮੂੰਹੋਂ ਮੰਨ ਰਿਹਾ, ਹੁਣ ਹੁਣ ਤੇ ਕੋਈ ਗੁੰਜਾਇਸ਼ ਨਹੀਂ ਰਹਿ ਗਈ। ਉੱਥੇ ਕੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਬਿਲਕੁਲ ਸੱਚੀ ਸੀਗੀ ਤੇ ਅੱਜ ਹੁਣ ਉਹ ਬਿਲਕੁਲ ਸੱਚੀ ਸਾਬਤ ਹੋ ਗਈ ਆ, ਕਿਉਂਕਿ ਉਹ ਕਈ ਵਾਰ ਮੀਡੀਆ ਦੇ ਵਿੱਚ ਵੀ ਇਹ ਗੱਲ ਕਹਿੰਦਾ ਉਹ ਹੁੰਦਾ ਸੀਗਾ ਵੀ ਮੇਰੀ ਤੇ ਗੁਰੂ ਗੋਬਿੰਦ ਸਿੰਘ ਜੀ ਅਦਾਲਤ ਦੇ ਵਿੱਚ ਰਿਪੋਰਟ ਜਿਹੜੀ ਆ ਮੈਂ ਲਾਤੀ ਆ, ਇਨਸਾਫ ਕਰੂਗਾ। ਬਿਲਕੁਲ ਉਹਦੀ ਗੱਲ ਜਿਹੜੀ ਆ ਅੱਜ ਸੱਚੀ ਹੋਈ ਆ ਕਿ ਗੁਰੂ ਗੋਬਿੰਦ ਸਿੰਘ ਜੀ ਅਦਾਲਤ ਦੇ ਵਿੱਚ ਲੱਗੀ ਰਿਪੋਰਟ ਜਿਹੜੀ ਆ ਹੁਣ ਕੰਵਰ ਵਿਜੇ ਪ੍ਰਤਾਪ ਦੀ ਬਿਲਕੁਲ ਸੱਚੀ ਹੋ ਗਈ ਆ।
ਤੇ ਸਿੱਖ ਸੰਗਤਾਂ ਦੇ ਵਿੱਚ ਜਿੱਦਣ ਲਗਭਗ ਸਤਾਰਾਂ ਦੀ ਗੱਲ ਆ, ਜਦੋਂ ਇਹਨਾਂ ਦੀ ਕੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਜਨਤਕ ਹੋਈ ਸੀ, ਤੇ ਸਭ ਤੋਂ ਪਹਿਲਾ ਵਿਰੋਧ ਅਕਾਲੀ ਦਲ ਦਾ, ਸੁਖਬੀਰ ਬਾਦਲ ਦਾ, ਮਜੀਠੀਏ ਦਾ ਤੇ ਸਿਮਰਜੀਤ ਸਿਮਰੋ ਦਾ, ਜਿਹੜਾ ਇੱਥੇ ਮੂਸੇ ਪਿੰਡੇ ਆਉਂਦੇ ਹੁੰਦੇ ਆ, ਇਹ ਮੰਨਦੇ ਆ ਬਾਬਿਆਂ ਨੂੰ, ਤੇ ਉੱਥੋਂ ਅਸੀਂ ਇਹਨਾਂ ਦਾ ਕੀਤਾ ਸੀਗਾ, ਇਹਨਾਂ ਨੂੰ ਕਿਹਾ ਸੀ ਵੀ ਇਹ ਗੁਨਾਹਗਾਰ ਨੇ। ਤੇ ਉਦੋਂ ਸਾਨੂੰ ਲੋਕ ਆਰ ਐਸ ਐਸ ਦੇ ਤੇ ਕਾਂਗਰਸੀ ਤੇ ਦੂਜਾ ਤੀਜਾ ਵਿਰਸੇ ਵਲਟੋਹੇ ਵਰਗੇ ਦੱਸਦੇ ਸੀ, ਜਿਹੜੇ ਹੁਣ ਵਿਰਸੇ ਵਲਟੋਹੇ ਨੂੰ ਵੀ ਜਿਹੜਾ ਵਾ ਉਹ ਵੀ ਕਲੀਅਰ ਪਤਾ ਲੱਗ ਗਿਆ, ਉਹਨੂੰ ਵੀ ਬਾਹਰ ਕੱਢ ਕੀਤਾ। ਤੇ ਇਹ ਇਹਨਾਂ ਦਾ ਹੁਣ ਉਹਨਾਂ ਲੋਕਾਂ ਦੇ, ਉਹਨਾਂ ਚਿਮਚਿਆਂ ਦੇ ਜਿਹੜੇ ਆ ਉਹ ਮੂੰਹ ਬੰਦ ਹੋ ਗਏ ਆ। ਤੇ ਜਿਹੜੇ ਵਾਕਿਆ ਹੀ ਭਾਵਨਾ ਰੱਖਣ ਵਾਲੇ ਬੰਦੇ ਜਿਹੜੇ ਰਿਪੋਰਟ ਭਾਵੇਂ ਬਣਾਉਂਦੇ ਸੀਗੇ, ਭਾਵੇਂ ਜਨਤਕ ਤੌਰ ਤੇ ਗੱਲ ਕਰਦੇ ਸੀ, ਤੇ ਅੱਜ ਉਹ ਸੱਚੇ ਸਾਬਤ ਹੋਏ ਆ। ਤੇ ਇਹ ਕੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਉਹਨੂੰ ਬੜੀ ਆਸ ਸੀਗੀ, ਜਿਹੜੀ ਹੋਣ ਵਾਲੀ ਸਰਕਾਰ ਆ ਉਹਨੂੰ ਵੀ ਬੜੀ ਆਸ ਸੀ ਵੀ ਹੁਣ ਇਹਨਾਂ ਨੇ ਕਾਰਵਾਈ ਕਰ ਦੇਣੀ ਆ, ਪਰ ਉਹਨਾਂ ਨੇ ਵੀ ਕੁਝ ਨਹੀਂ ਕੀਤਾ। ਚਲੋ ਪ੍ਰਮਾਤਮਾ ਕਿਰਪਾ ਕਰੇ, ਇਹ ਸਮਝ ਲੈਣਾ ਚਾਹੀਦਾ ਵਾ ਹੋਣ ਵਾਲੇ ਮੁੱਖ ਮੰਤਰੀ ਨੂੰ ਵੀ ਵੀ ਕਿ ਜੇ ਕਿਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਾਂ ਪੰਥ ਦੀ ਗੱਲ ਆਉਂਦੀ ਆ, ਜਿਹੜੇ ਲਾਰੇ ਲੱਪੇ ਲਾਉਣੇ, ਜੋ ਸਚਾਈ ਆ, ਜੋ ਵਾਅਦੇ ਕੀਤੇ ਉਹ ਪੂਰੇ ਕਰ ਦੇਣੇ ਚਾਹੀਦੇ ਆ। ਤੇ ਇਹਨਾਂ ਬੰਦਿਆਂ ਨੂੰ ਜਿਹੜਾ ਵਾ ਹੁਣ ਬਿਲਕੁਲ ਜੇਲ੍ਹਾਂ 'ਚ ਡੱਕਣਾ ਚਾਹੀਦਾ, ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਉਹ ਜਿਹੜਾ ਕੇਸ ਆ ਉਹ ਉੱਥੇ ਕੋਰਟ ਫਰੀਦਕੋਟ ਜਿਹੜਾ ਅਦਾਲਤ ਦੇ ਵਿੱਚ ਉਹ ਚੱਲ ਰਿਹਾ ਵਾ, ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਆਖਰੀ ਸਵਾਲ, ਲੰਮਾ ਸਮਾਂ ਆ ਗਿਆ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ, ਕੀ ਲੱਗਦਾ ਵੀ ਹੁਣ ਕਮੇਟੀ ਚੋਣਾਂ ਹੋਣ ਚਾਹੀਦੀਆਂ ਵਾ?
ਬਿਲਕੁਲ, ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਾ ਉਹ ਨਾ ਹੋਣ ਦਾ ਕਾਰਨ ਤੇ ਜਿਹੜਾ ਭਾਜਪਾ ਇਹਨਾਂ ਨੇ ਪਹਿਲਾਂ ਲੰਮੇ ਸਮੇਂ ਤੋਂ ਜਿਹੜੀ ਆ ਸੁਖਬੀਰ ਹੋਣਾ ਦਾ ਇਹਨਾਂ ਦੀ ਭਾਈਵਾਲੀ ਰਹੀ ਆ, ਤੇ ਇਹਨਾਂ ਨੂੰ ਬਚਾਉਣ ਵਾਸਤੇ ਇਹਨਾਂ ਨੂੰ ਗੁਰਦੁਆਰੇ ਦਿੱਤੇ ਆ ਇਹਨਾਂ ਨੇ ਅਨੇਕਾਂ ਜਿਹੜਾ ਇੱਕ ਜਿੱਥੇ ਦੇ ਪੰਥ ਦੀ ਬਰਬਾਦੀ ਆ, ਜੋ ਕੱਲ੍ਹ ਆਪਣੇ ਸਾਰਾ ਕੁਝ ਸਾਹਮਣੇ ਆ, ਉਹ ਉਸ ਤਰੀਕੇ ਨਾਲ ਕੀਤੀ ਆ। ਤੇ ਜਿੱਥੇ ਪੈਸੇ ਦੇ ਤੌਰ ਤੇ ਜਿਹੜੀ ਆ ਲੋਕਾਂ ਦਾ ਦਸਵੰਧ ਸਿੱਖਾਂ ਦਾ ਜਿਹੜਾ ਇਕੱਠਾ ਹੁੰਦਾ ਸੀ ਉਹਦੀ ਵੀ ਬਹੁਤ ਵੱਡੀ ਬਰਬਾਦੀ ਕੀਤੀ ਆ। ਤੇ ਇਹ ਜਿਹੜੀ ਇਲੈਕਸ਼ਨ ਆ ਜਿਹੜੀ ਉਹ ਤੇ ਬਹੁਤ ਛੇਤੀ ਹੋਣੀ ਚਾਹੀਦੀ ਆ, ਤੇ ਸਿੱਖ ਸੰਗਤਾਂ ਨੂੰ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਜਿਹੜੀ ਆਵਾਜ਼ ਉਠਾਉਣੀ ਚਾਹੀਦੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਉਹ ਚੋਣਾਂ ਹੋਣ ਤੇ ਚੋਣਾਂ ਦੇ ਵਿੱਚ ਜਿਹੜੇ ਚੰਗੇ ਗੁਰਸਿੱਖ, ਜਿਹੜੇ ਭਾਵਨਾ ਰੱਖਣ ਵਾਲੇ, ਜਿਹੜੇ ਪੰਥ ਪ੍ਰਤੀ ਪ੍ਰੇਮ ਰੱਖਣ ਵਾਲੇ ਆ, ਉਹਨਾਂ ਨੂੰ ਲੈ ਕੇ ਆਉਣਾ ਚਾਹੀਦਾ ਤੇ ਪੰਥ ਦਾ ਜਿਹੜਾ ਵਾ ਉਹ ਭਲਾ ਹੋ ਸਕੇ ਤੇ ਜਿਹੜੇ ਸਾਡੇ ਗਰੀਬ ਸਿੱਖ ਆ ਉਹ ਉਹਨਾਂ ਨੂੰ ਜਾਂ ਗਰੀਬ ਪੰਜਾਬੀ ਨੇ ਜਿਹੜੇ, ਉਹਨਾਂ ਦਾ ਕੋਈ ਇਲਾਜ ਹੋ ਸਕੇ ਚੰਗਾ, ਹਸਪੀਟਲਾਂ ਵਿੱਚ ਉਹਨਾਂ ਦੇ ਬੱਚੇ ਪੜ੍ਹ ਸਕਣ ਤੇ ਕਿਸੇ ਨੂੰ ਚੰਗੀ ਕੋਈ ਰਿਹਾਇਸ਼, ਜਿਹੜੇ ਕਮਰੇ ਆ ਜਿਵੇਂ ਉਹ ਮਿਲ ਸਕਣ ਤੇ ਚੰਗੀ ਸਹੂਲਤ ਮਿਲ ਸਕੇ। ਇਹ ਇਹਨਾਂ ਦੇ ਹੱਥਾਂ ਦੇ ਵਿੱਚੋਂ ਬੜਾ ਇਹਨਾਂ ਨੂੰ ਵਿਹਲਿਆਂ ਕਰ ਦੇਣਾ ਚਾਹੀਦਾ, ਇਹਨਾਂ ਨੂੰ ਕਿਸੇ ਅਹੁਦੇ ਤੇ ਇਹਨਾਂ ਨੂੰ ਕਿਤੇ ਪਿੰਡਾਂ 'ਚ ਨਹੀਂ ਵੜਨ ਦੇਣਾ ਚਾਹੀਦਾ, ਇਹ ਸਿੱਖ ਸੰਗਤਾਂ ਨੂੰ ਚਾਹੀਦਾ।
ਇੱਕ ਸਵਾਲ ਹੈਗਾ ਜੀ, ਬਹੁਤ ਸਾਰੇ ਪਿੰਡਾਂ ਵਿੱਚ ਜਿਹੜੇ ਲੋਕ ਜਿਹੜੇ ਸਾਡੇ ਧਰਮ ਪਰਿਵਰਤਨ ਕਰਦੇ ਪਏ ਆ, ਅਗਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਜਿਹੜਾ ਪੰਜਾਬ ਦਾ ਅਗਰ ਵੇਖਿਆ ਜਾਵੇ ਤੇ ਮਾਝਾ ਇਲਾਕਾ ਜਿਹੜੇ ਲੋਕਾਂ ਨੇ ਧਰਮ ਪਰਿਵਰਤਨ ਕੀਤਾ ਵਾ, ਤੇ ਅਗਰ ਗੱਲ ਕੀਤੀ ਜਾਵੇ ਤਰਨ ਤਾਰਨ ਜਿਹੜਾ ਜ਼ਿਲ੍ਹਾ ਨਾ, ਸਭ ਤੋਂ ਜ਼ਿਆਦਾ ਤਰਨਾ ਜ਼ਿਲ੍ਹੇ ਦੇ ਲੋਕ ਜਿਨ੍ਹਾਂ ਨੇ ਧਰਮ ਪਰਿਵਰਤਨ ਕੀਤਾ ਵਾ, ਘਾਟ ਕਿੱਥੇ ਆ?
ਬਿਲਕੁਲ ਭਾਈ ਸਾਹਿਬ, ਤੁਹਾਡਾ ਜਿਹੜਾ ਸਵਾਲ ਆ ਇਹ ਬੜਾ ਡੂੰਘਾ ਤੇ ਬੜਾ ਜ਼ਰੂਰੀ ਤੇ ਸੋਚਣ ਨੂੰ ਮਜਬੂਰ ਕਰ ਦਿੰਦਾ। ਪਰ ਜਦੋਂ ਇਹ ਆਉਂਦੀ ਜੇ ਨਾ ਗੱਲ ਧਰਮ ਪਰਿਵਰਤਨ ਦੀ, ਧਰਮ ਦੀ ਗੱਲ ਆਉਂਦੀ ਆ, ਜੇ ਸਾਡੇ ਇੱਕ ਮੰਨ ਲਓ ਮੇਰੇ ਪੇਟ 'ਚ ਰੋਟੀ ਨਹੀਂ, ਮੈਂ ਰੋਟੀ ਖਾਣੀ ਆ, ਮੈਂ ਇਹ ਥੋੜ੍ਹੀ ਵੇਖੂੰਗਾ ਵੀ ਆਹ ਸਿੱਖਾਂ ਦੀ ਰੋਟੀ ਆ ਜਾਂ ਮੈਂ ਇਹ ਇਹ ਹਿੰਦੂਆਂ ਦੀ ਆ ਜਾਂ ਇਹ ਮੁਸਲਮਾਨਾਂ ਦੀ ਆ, ਮੈਨੂੰ ਤਾਂ ਰੋਟੀ ਚਾਹੀਦੀ ਆ। ਜਿਹਦੇ ਬੱਚੇ ਭੁੱਖੇ ਮਰ ਰਹੇ ਆ ਉਹ ਕੀ ਕਰੂਗਾ? ਜਿਹੜੇ ਬੱਚੇ ਪੜ੍ਹਾਈ ਨਹੀਂ ਕਰ ਰਹੇ ਉਹ ਕੀ ਕਰੂਗਾ? ਜਿਹੜੇ ਜਿਹਦੇ ਬਜ਼ੁਰਗ ਇਲਾਜ ਤੋਂ ਮਰ ਰਹੇ ਆ, ਉਹਦੇ ਕੋਲ ਪੈਸਾ ਨਹੀਂ, ਉਹ ਕੀ ਕਰੂਗਾ? ਜਿਹੜਾ ਧਰਮ ਪਰਿਵਰਤਨ ਦੀ ਗੱਲ ਆਉਂਦੀ ਆ, ਉਹਦੀ ਸਾਡੀ ਮੇਨ ਸੰਸਥਾ ਹੀ ਜ਼ਿੰਮੇਵਾਰ ਆ, ਕਿਉਂਕਿ ਨਾ ਤੇ ਇਹਨਾਂ ਨੇ ਕੋਈ ਹਸਪੀਟਲਾਂ 'ਚ ਕੋਈ ਪ੍ਰਬੰਧ ਕੀਤਾ, ਨਾ ਸਕੂਲ ਕਾਲਜ। ਅੱਜ ਕੱਲ੍ਹ ਜਿੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੜੀਆਂ ਬੜੀਆਂ ਬਿਲਡਿੰਗਾਂ ਵਾਲੇ ਸਕੂਲ ਨੇ, ਕਾਲਜ ਨੇ, ਉਹ ਸਾਰੇ ਖਾਲੀ ਪਏ ਨੇ, ਕਿਉਂਕਿ ਉਹਨਾਂ ਦੇ ਖਰਚੇ ਹੀ ਇੰਨੇ ਜ਼ਿਆਦਾ ਸੀ, ਇਹਨਾਂ ਨੇ ਕਿਸੇ ਨੂੰ ਪੜ੍ਹਾਉਣ ਦਾ ਯਤਨ ਨਹੀਂ ਕੀਤਾ। ਕਿਉਂ? ਉਹਦਾ ਕਾਰਨ ਕੀ ਸੀ ਕਿ ਜਿਹੜਾ ਅਰਬਾਂ ਰੁਪਈਆ ਜਿਹੜਾ ਵਾ ਸਿੱਖ ਸੰਗਤਾਂ ਦਾ ਦਸਵੰਧ ਇਕੱਠਾ ਹੁੰਦਾ, ਉਹ ਇਹਨਾਂ ਆਪਣੇ ਕਾਰੋਬਾਰਾਂ ਤੇ ਲਾ ਲਿਆ, ਉਹ ਆਪਣੇ ਇਹਨਾਂ ਮਹਿਲ ਮਾੜੀਆਂ ਤੇ ਲਾ ਲਿਆ, ਆਪਣੀਆਂ ਗੱਡੀਆਂ ਤੇ ਲਾ ਲਿਆ, ਆਪਣੇ ਇਹਨਾਂ ਨੇ ਕਾਰੋਬਾਰ ਵਧਾ ਲਏ ਆ। ਉਹ ਦਸਵੰਧ ਜਿਹੜਾ ਉਹ ਸਿੱਖਾਂ ਵਾਸਤੇ ਲੱਗਣਾ ਚਾਹੀਦਾ, ਫਿਰ ਧਰਮ ਪਰਿਵਰਤਨ ਨਹੀਂ ਹੋਣਾ। ਫਿਰ ਤੇ ਇਹ ਹੋਣਾ ਸੀ ਕਿ ਲੋਕਾਂ ਨੇ ਦੂਜੇ ਧਰਮਾਂ ਦੇ ਆਣੇ ਲੋਕਾਂ ਨੇ, ਅਸੀਂ ਧਰਮ ਵਾਸਤੇ ਨਹੀਂ ਕਹਿੰਦੇ, ਕਿਉਂਕਿ ਸਾਡਾ ਇਹ ਪੁਰਾਤਨ ਇਤਿਹਾਸ ਆ। ਜੇ ਕੋਈ ਹਿੰਦੂ ਆ, ਅਸੀਂ ਉਹਨੂੰ ਗੁਰੂ ਸਾਹਿਬਾਂ ਨੇ ਕਿਹਾ ਕਿ ਤੂੰ ਹਿੰਦੂ ਆ ਤੇ ਪੱਕਾ ਹਿੰਦੂ ਰਹਿ, ਪਰ ਉਹਦੀ ਮਦਦ ਕੀਤੀ ਆ। ਜਿੱਥੇ ਕਿ ਸਿੱਖਾਂ ਦੀਆਂ ਕੁਰਬਾਨੀਆਂ ਵੀ ਹੋ ਜਾਂਦੀਆਂ ਸੀ, ਪਰ ਉੱਥੇ ਸਿੱਖਾਂ ਨੇ ਮਦਦ ਕੀਤੀ ਆ। ਅੱਜ ਵੀ ਉਹੀ ਉਹੀ ਮਰਿਆਦਾ ਵਾ, ਉਹੀ ਕਾਨੂੰਨ ਆ, ਪਰ ਇਹ ਲੋਕਾਂ ਦੇ ਉਹਨਾਂ ਦੇ ਹੱਥਾਂ ਦੇ ਵਿੱਚ ਆ ਗਿਆ ਜਿਹੜੇ ਲੋਕ ਬਿਜ਼ਨਸਮੈਨ ਸੀਗੇ ਤੇ ਧਰਮੀ ਨਹੀਂ ਸੀ। ਧਰਮ ਇਹਨਾਂ ਦੇ ਅੰਦਰ ਇੱਕ ਕਿਣਕਾ ਵੀ ਨਹੀਂ ਹੈਗਾ। ਜੇ ਧਰਮੀ ਲੋਕ ਹੁੰਦੇ ਤੇ ਇਸੇ ਧਰਮ ਪਰਿਵਰਤਨ ਨਹੀਂ ਹੋਣਾ, ਕਿਉਂਕਿ ਇਹਨਾਂ ਨੇ ਉਹ ਸਹੂਲਤਾਂ ਜਿਹੜਾ ਉਹ ਮਾਇਆ ਸਾਡੇ ਗੁਰਸਿੱਖਾਂ ਦੀ ਇਕੱਠੀ ਹੁੰਦੀ ਹੈ ਜਿਹੜੇ ਦਸਵੰਧ ਦੇ ਰੂਪ, ਇਹ ਉਹਨਾਂ ਲੋਕਾਂ ਵਾਸਤੇ ਵਰਤੀ ਜਾਂਦੀ ਤੇ ਫਿਰ ਇਹ ਧਰਮ ਪਰਿਵਰਤਨ ਨਹੀਂ ਹੋਣਾ। ਇਹਦਾ ਵੱਡਾ ਕਾਰਨ ਜਿਹੜਾ ਵਾ ਇਹੀ ਆ। ਤੇ ਜੇ ਅਸੀਂ ਦੂਜੀਆਂ ਸੰਪਰਦਾਵਾਂ ਦੀ ਗੱਲ ਕਰ ਲਈਏ, ਵੱਡੀਆਂ ਵੱਡੀਆਂ ਸਾਡੇ ਕੋਲ ਸੰਪਰਦਾਵਾਂ ਜਿਨ੍ਹਾਂ ਕੋਲ ਬੜੇ ਬੜੇ ਕਿੱਲੇ ਜ਼ਮੀਨ ਆ, ਬਹੁਤ ਜ਼ਿਆਦਾ ਉਹਨਾਂ ਕੋਲ ਬਜਟ ਇਕੱਠਾ ਹੁੰਦਾ ਵਾ।
ਹੂੰ।
ਸਿੱਖ ਸੰਗਤਾਂ ਵੀ ਜਿਹੜੀਆਂ ਆਪਣੇ ਦਸਵੰਧ ਦੇ ਰੂਪ ਚ ਉਹਨਾਂ ਨੂੰ ਦਿੱਤੀਆਂ, ਕੀਤਾ ਉਹਨਾਂ ਵੀ ਕੁਝ ਨਹੀਂ ਆ। ਜੇਕਰ ਮੰਨ ਲਓ ਕੱਲੀਆਂ ਸਾਡੀਆਂ ਗੁਰਦੁਆਰਾ ਸਾਹਿਬ ਬਣਾਇਆ ਜਾਂ ਬਿਲਡਿੰਗਾਂ ਬਣਾਇਆ ਜਾਂ ਸੜਕਾਂ ਬਣਾਇਆ, ਸਾਡਾ ਧਰਮ ਪਰਿਵਰਤਨ ਨਹੀਂ ਰੁਕਣਾ। ਸਾਡਾ ਧਰਮ ਪਰਿਵਰਤਨ ਦਾ ਜਿਹੜੇ ਲੋਕ ਗਰੀਬ ਆ, ਉਹ ਧਰਮ ਪਰਿਵਰਤਨ ਤੋਂ ਤਾਂ ਰੋਕ ਸਕਦੇ ਆ, ਤਾਂ ਉਹ ਸਿੱਖੀ ਦੇ ਵਿੱਚ ਰਹਿ ਸਕਦੇ ਆ ਜੇ ਉਹਨਾਂ ਨੂੰ ਸਹੂਲਤਾਂ ਦੇਵਾਂਗੇ ਤੇ।
ਜੇ ਸਮੇਂ ਬਦਲ ਹੋਵੇ।
ਸਮਾਂ ਸਮੇਂ ਬਦਲਾਂਗੇ, ਜਿਹੜੇ ਸਮੇਂ ਦੇ ਮੁਤਾਬਕ ਜਿਹੜਾ ਉਹ ਚੀਜ਼ ਨੂੰ ਬਦਲਣਗੇ।
ਹੂੰ।
ਤੇ ਜੇ ਅਸੀਂ ਮੰਨ ਲਓ ਸਾਡਾ ਇੱਕ ਪਰਿਵਾਰ ਆ, ਗਰੀਬ ਆ, ਉਹਦਾ ਇਲਾਜ ਨਹੀਂ ਹੋ ਰਿਹਾ, ਉਹ ਕਿੱਥੇ ਜਾਊਗਾ?
ਹੂੰ।
ਉਹ ਜਿੱਥੇ ਮੁਫਤ ਹੋਊਗਾ ਉੱਥੇ ਜਾਊਗਾ।
ਉੱਥੇ ਜਾਊਗਾ।
ਉਹਨੂੰ ਧਰਮ ਦੇ ਨਾਲ ਵਾਸਤਾ ਨਹੀਂਗਾ, ਉਹਨੂੰ ਆਪਣੇ ਇਲਾਜ ਨਾਲ ਵਾ। ਜਿਹੜਾ ਬਿਮਾਰ ਪਿਆ ਵਾ, ਜਿਹੜਾ ਰੋਣ ਦਿਆ, ਜਿਹਨੂੰ ਦਰਦ ਹੁੰਦੀ ਆ, ਜਿਹੜਾ ਮਰਨ ਦਿਆ, ਜਿਹਦੀ ਲੱਤ ਟੁੱਟੀ, ਉਹ ਕਿੱਥੇ ਜਾਊਗਾ? ਉਹ ਉਹਨੂੰ ਧਰਮ ਦੇ ਨਾਲ ਨਹੀਂਗਾ। ਇਹਨਾਂ ਸੰਪਰਦਾਵਾਂ ਵੀ ਸਾਡੀਆਂ ਵੱਡੀਆਂ ਵੱਡੀਆਂ ਨੇ ਇਸ ਚੀਜ਼ ਤੇ ਨਹੀਂ ਕੀਤਾ, ਕਿਉਂਕਿ ਜਿਹੜਾ ਸਾਡਾ ਬਾਰਡਰ ਏਰੀਆ ਤਰਨਤਾਰਨ ਤੋਂ ਲੈ ਕੇ ਅਟਾਰੀ ਤੱਕ, ਖੇਮਕਰਨ ਤੱਕ ਵੇਖ ਲਈਏ, ਇੱਥੇ ਕੋਈ ਹਸਪੀਟਲ ਨਹੀਂ, ਕੋਈ ਵੱਡਾ ਸਕੂਲ ਨਹੀਂ ਜਿਹੜਾ ਸਾਡਾ ਫ੍ਰੀ ਬੱਚੇ ਪੜ੍ਹਾ ਸਕੇ। ਤੇ ਇਹ ਚੀਜ਼ਾਂ ਦਾ ਧਰਮ ਪਰਿਵਰਤਨ ਦਾ
ਫਿਰ ਇਹ ਚੀਜ਼ ਤੇ ਕਿੰਤੂ ਪਰੰਤੂ ਕੀ ਹੁੰਦਾ, ਜਦੋਂ ਅਗਲਾ ਕੋਈ ਗਰੀਬ ਜਿਹਦੀ ਧੀ ਦਾ ਵਿਆਹ ਨਹੀਂ ਹੁੰਦਾ, ਅਗਰ ਕੋਈ ਆ ਕੇ ਉਹਦੀ ਧੀ ਦਾ ਵਿਆਹ ਕਰ ਦਿੰਦਾ ਵਾ, ਜਾਂ ਕਿਸੇ ਦੇ ਘਰ ਰੋਟੀ ਨਹੀਂ ਪੱਕਦੀ, ਅਗਲੇ ਉਹਦੇ ਘਰ ਰੋਟੀ ਆ ਕੇ ਪਕਾ ਜਾਂਦਾ ਜਾਂ ਉਹਨੂੰ ਮਹੀਨੇ ਰਾਸ਼ਨ ਦੇ ਜਾਂਦਾ ਵਾ, ਫਿਰ ਕਿੰਤੂ ਪਰੰਤੂ ਕਿਉਂ ਕਰਦੇ?
ਇਹ ਕਿੰਤੂ ਪਰੰਤੂ ਕਰਦੇ ਆ ਸਿਰਫ ਜਿਹੜੇ ਆ ਨਾ ਇਹ ਇਹ- ਇਹਨਾਂ ਨੇ ਮੀਡੀਆ ਜਾਣ ਕੇ ਤੇ ਕਿੰਤੂ ਪਰੰਤੂ ਕਰਨ ਤੱਕ ਕੀਤਾ ਕੀ ਆ? ਜਿਹੜੇ ਕਿੰਤੂ ਪਰੰਤੂ ਕੀਤੇ, ਆਪ ਕੀ ਕੀਤਾ ਹੈ?
ਹੂੰ।
ਇਹ ਸਵਾਲ ਤੇ ਆਉਂਦਾ ਵੀ ਜਦੋਂ ਕਿੰਤੂ ਪਰੰਤੂ ਕਰਦੇ, ਆਪ ਦੱਸਣ ਨਾ ਵੀ ਅਸੀਂ ਕਿੰਨੇ ਪਰਿਵਾਰਾਂ ਦਾ ਇਹ- ਇਹ, ਅ, ਸਹੂਲਤ ਕੀਤੀ ਆ, ਕਿੰਨੇ ਪਰਿਵਾਰਾਂ ਨੂੰ ਕਿਹਾ।
ਹੂੰ।
ਕਹਿਣ ਦੇ ਨਾਲ ਨਹੀਂ ਨਾ ਮਸਲਾ ਹੱਲ ਹੋਣਾ। ਮਸਲਾ ਉਹਨਾਂ ਨੂੰ ਕਹਿਣ ਦੇ ਨਾਲ, ਰੌਲਾ ਪਾਉਣ ਨਾਲ, ਧਰਮ ਪਰਿਵਰਤਨ ਹੋ ਗਿਆ ਜੀ, ਇਸ ਤਰ੍ਹਾਂ ਨੁਕਸਾਨ ਹੋ ਗਿਆ ਜੀ ਆ, ਇਹਨਾਂ ਨੂੰ ਹੁਣ ਅਸੀਂ ਪ੍ਰਚਾਰ ਸ਼ੁਰੂ ਕਰਤਾ ਜੀ, ਪ੍ਰਚਾਰਕ ਘਲਾਤੇ ਜੀ।
ਹੂੰ।
ਪ੍ਰਚਾਰ ਅਗਲਾ ਤਾਂ ਸੁਣੂਗਾ ਜੇ ਢਿੱਡ 'ਚ ਰੋਟੀ ਹੋਊ ਤੇ।
ਹੂੰ।
ਪ੍ਰਚਾਰ ਅਗਲਾ ਤਾਂ ਸੁਣੂਗਾ ਜੇ ਉਹ ਉਹ- ਉਹਦੇ ਸਰੀਰਕ ਤੌਰ ਤੇ ਠੀਕ ਹੋਊਗਾ, ਤੇ ਜੇ ਉਹਦੀ ਥੱਲੇ ਲੱਤ ਟੁੱਟੀ ਹੋਊਗੀ, ਇਲਾਜ ਉਹ ਲੱਤ ਉਹਦੀ ਵਗਣ ਡਈ ਹੋਊਗੀ, ਉਹਦਾ ਇਲਾਜ ਨਹੀਂ ਹੋਊਗਾ, ਉਹ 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 ਕਿੱਥੇ ਪ੍ਰਚਾਰ ਸੁਣੂਗਾ?
ਹੂੰ।
ਜ਼ਿਆਦਾ ਜ਼ਰੂਰੀ ਸਾਨੂੰ ਮਨੁੱਖਾਂ ਦੀ ਸੇਵਾ ਵਾ।
ਹੂੰ।
ਸੇਵਾ ਵੀ ਜ਼ਰੂਰੀ ਆ, ਕਿਉਂਕਿ ਗੁਰੂ ਸਾਹਿਬਾਂ ਦੇ ਵੇਲੇ ਤੋਂ ਦਵਾਖਾਨੇ ਗੁਰੂ ਸਾਹਿਬਾਂ ਨੇ ਖੋਲੇ, ਲੰਗਰ ਗੁਰੂ ਸਾਹਿਬਾਂ ਨੇ ਸਿਧਾਂਤ ਦਿੱਤਾ ਗਰੀਬ ਨੂੰ ਅਮੀਰ ਨੂੰ ਛਕਾਉਣ ਵਾਸਤੇ।
ਹੂੰ।
ਇਹ ਚੀਜ਼ ਜਿਹੜੀ ਆ, ਇਹ ਸਾਨੂੰ ਬਹੁਤ ਜ਼ਰੂਰੀ ਆ, ਤਾਂ ਹੀ ਅਸੀਂ ਧਰਮ ਰੱਖ ਸਕਦੇ ਹਾਂ ਤੇ ਤਾਂ ਇਸ ਚੀਜ਼ ਤੇ ਇਕੱਲਾ ਰੌਲਾ ਪਾਇਆ ਗੱਲ ਨਹੀਂ ਬਣਨੀ।
ਹੂੰ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ, ਮਿਹਰਬਾਨੀ।
ਤਾਂ ਇਹ ਸਨ ਭਾਈ ਸਾਹਿਬ ਭਾਈ ਤਰਲੋਚਨ ਸਿੰਘ ਸੋਹਲ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ, ਜਿਨ੍ਹਾਂ ਅੱਜ ਗੱਲਬਾਤ ਕੀਤੀ ਆ। ਬਹੁਤ ਸਾਰੀਆਂ ਜਿਹੜੀਆਂ ਸਮਾਜਿਕ ਜਿਹੜੀਆਂ ਕੁਰੀਤੀਆਂ ਵਾ ਜਿਹੜੇ ਅਹ, ਚੱਲਦੀਆਂ ਪਈਆਂ ਸਾਡੇ ਸਮਾਜ ਵਿੱਚ, ਕਿਉਂਕਿ ਸਾਡਾ ਜਿਹੜਾ ਧਰਮ ਸਿੱਖ ਧਰਮ ਇੱਕ ਸ- ਬੜਾ ਵੱਡਾ ਧਰਮ ਆ, ਜਿੱਥੇ ਹਮੇਸ਼ਾ ਹੀ ਗਰੀਬਾਂ ਤੇ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ ਤੇ ਕੀਤੀ ਜਾ ਵੀ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਜਿੱਥੇ ਸ਼੍ਰੋਮਣੀ ਕਮੇਟੀ ਉੱਪਰ ਸਵਾਲ ਜ਼ਰੂਰ ਉਠਾਏ ਜਾਂਦੇ ਆ ਕਿ ਜਿਹੜੀ ਅਹ, ਸਾਡੀ ਸਿੱਖਾਂ ਦੀ ਸਰਮੌਰ ਸੰਸਥਾ ਵਾ, ਜਿਹਦਾ ਇੱਕ ਨਿਸ਼ਚਾ ਹੁੰਦਾ ਵਾ, ਜਿਹੜਾ ਧਰਮ ਸਤਿਕਾਰ ਕਮੇਟੀ ਵੀ ਬਣਾਈ ਗਈ, ਜਿਹਦੇ ਵਿੱਚ ਜਿਹੜੇ ਲੋਕਾਂ ਨੂੰ ਧਰਮ ਪ੍ਰਚਾਰ ਕਮੇਟੀ ਬਣਾਈ ਗਈ, ਜਿਹਦੇ ਵਿੱਚ ਕ- ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਜਾਂਦਾ ਆਪਣੇ ਅਹ, ਸਿੱਖ ਧਰਮ ਬਾਰੇ। ਲੇਕਿਨ ਕਿਤੇ ਨਾ ਕਿਤੇ ਉਹ ਘਾਟ ਜ਼ਰੂਰ ਨਜ਼ਰ ਆ ਰਹੀ ਹੈ, ਜਿਹਦੇ ਕਰਕੇ ਸਾਡੇ ਜਿਹੜੇ ਬਹੁਤ ਸਾਰੇ ਜਿਹੜੇ ਲੋਕ ਆ, ਜਿਹੜੇ ਲੋੜਵੰਦ ਆ, ਉਹ ਦੂਜੇ ਧਰਮਾਂ ਵਿੱਚ ਕਨਵਰਟ ਹੋ ਰਹੇ ਆ। ਦੂਸਰੀ ਗੱਲ ਕੀਤੀ ਸੁਖਬੀਰ ਬਾਦਲ ਦੀ ਜਿਹੜੀ ਸਜ਼ਾ ਸੁਣਾਈ ਗਈ ਆ, ਜਿਹੜੀ ਤਨਖਾਹ ਲਈ ਗਈ ਆ, ਉਹਦੇ ਬਾਰੇ ਆਪ ਸਭ ਨੂੰ ਭਲੀ ਭਾਂਤੀ ਪਤਾ ਪਏ, ਸਿੱਖ ਸੰਗਤ ਫੈਸਲਾ ਖੁਦ ਕਰ ਸਕਦੀ ਹੈ। ਲੇਕਿਨ ਕਿਤੇ ਨਾ ਕਿਤੇ ਇਹ ਪੂਰੀ ਸਿੱਖ ਸੰਗਤ ਰਹਿੰਦੀ ਦੁਨੀਆ ਤੱਕ ਇਹ ਯਾਦ ਜ਼ਰੂਰ ਕਰੇਗੀ ਵੀ ਜਿਹੜਾ ਹੋਇਆ ਵਾ ਇੱਕ ਮਹਾਨ ਫੈਸਲਾ ਜਿਹਦਾ ਜਿਹੜੇ ਸਾਰੇ ਪਾਸੇ ਪ੍ਰਸ਼ੰਸਾ ਕੀਤੀ ਗਈ ਆ। ਤਾਂ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਆਪਣੇ ਜਿਹੜੇ ਕਮੈਂਟ ਆ ਜਿਹੜੇ ਸਾਡੇ ਕਮੈਂਟ ਬਾਕਸ ਜਾ ਕੇ ਜ਼ਰੂਰ ਦੱਸਿਓ, ਤੇ ਨਾਲ ਦੱਸਿਓ ਵੀ ਜਿਹੜਾ ਅਗਲੇ ਪਾਸੇ ਜਿਹੜੀ ਹੁਣ ਜਿਹੜਾ ਜਿਹੜੀ ਸਾਡੀ ਸਿੱਖ ਸਮਾਜ ਆ ਜਾਂ ਸਿੱਖ ਧਰਮ ਆ, ਜਿਹੜੀਆਂ ਇੱਕ ਜਿਹੜੇ ਸੁਖਬੀਰ ਬਾਦਲ ਜਿਹੜੇ ਉਹਦੇ ਜਿਹੜੇ ਵਜ਼ੀਰ ਤਨਖਾਹ ਲਾਈ ਗਈ ਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਕੁਲਦੀਪ ਸਿੰਘ ਦੀਪਾ।